ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਾਰਿਆਂ ਦੇ ਚਰਨਾਂ ਵਿੱਚ ਹੱਥ ਜੋੜ ਕੇ ਬੇਨਤੀ ਹੈ, ਅੱਜ ਹੈਗੀ ਜੀ 1 ਜੂਨ ਤੇ ਸਪੈਸ਼ਲ ਬੇਨਤੀ ਕਰਨ ਵਾਸਤੇ ਆਪਾਂ ਤੁਹਾਡੇ ਰੂਬਰੂ ਹੋ ਰਹੇ ਹਾਂ। ਫਰੀਦਕੋਟ ਹਲਕੇ ਤੋਂ ਭਾਈ ਸਾਹਿਬ ਭਾਈ ਸਰਬਜੀਤ ਸਿੰਘ ਜੀ, ਜਿਹੜੇ ਆਜ਼ਾਦ ਉਮੀਦਵਾਰ ਚੋਣ ਲੜ ਰਹੇ ਆ, ਪੰਥਕ ਧਿਰ ਨੇ। ਆਪ ਸਾਰਿਆਂ ਅੱਗੇ ਬੇਨਤੀ ਹੈ, ਅੱਜ ਬਹੁਤ ਵੱਡਾ ਫੈਸਲਾ ਲੈਣ ਦਾ ਜਿਹੜਾ ਹੈਗਾ ਦਿਨ ਹੈ। ਜੇ ਅੱਜ ਅਸੀਂ ਮੌਕਾ ਖੁੰਝਾ ਲਿਆ ਤੇ ਇਹ ਜਿਹੜਾ ਮੌਕਾ ਹੈ ਕਦੇ ਜ਼ਿੰਦਗੀ ਦੇ ਵਿੱਚ ਫੇਰ ਨਹੀਂ ਆਉਣਾ। ਸੋ ਮੇਰੀ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਹੈ, ਫਰੀਦਕੋਟ ਤੋਂ ਆਪਾਂ ਭਾਈ ਸਾਹਿਬ ਭਾਈ ਸਰਬਜੀਤ ਸਿੰਘ ਨੂੰ ਜਿਤਾਈਏ ਤਾਂ ਕਿ ਆਪਣੇ ਕੌਮ ਦਾ, ਆਪਣੇ ਪੰਜਾਬੀਅਤ ਦਾ, ਆਪਣੇ ਕਿਸਾਨਾਂ ਦਾ ਜਿਹੜੇ ਦਰਦ ਸਮਝਦੇ ਆ, ਉਹਦਾ ਕੋਈ ਹੱਲ ਹੋ ਸਕੇ। ਦੂਜੀਆਂ ਸਰਕਾਰਾਂ ਤੋਂ ਆਪਾਂ ਕੋਈ ਆਸ ਨਹੀਂ ਲਾ ਸਕਦੇ। ਇਸ ਕਰਕੇ ਨਾਲ ਹੀ ਬੇਨਤੀ ਇਹ ਹੈ ਕਿ ਖਡੂਰ ਸਾਹਿਬ ਤੋਂ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਇਲੈਕਸ਼ਨ ਲੜ ਰਹੇ ਆ, ਉਹਨਾਂ ਦੀ ਵੀ ਆਪਾਂ ਦੱਬ ਕੇ ਸਪੋਰਟ ਕਰੀਏ ਤੇ ਉਹ ਵੀ ਜਲਦੀ ਤੋਂ ਜਲਦੀ ਰਿਹਾ ਹੋ ਕੇ ਬਾਹਰ ਆਉਣ। ਤੇ ਜਿਹੜੇ ਨਸ਼ੇ ਦੇ ਦਲਦਲ ਦੇ ਵਿੱਚ ਜਿਹੜੀ ਨੌਜਵਾਨ ਪੀੜ੍ਹੀ ਫਸੀ ਹੋਈ ਹੈ ਸਾਡੀ, ਉਹ ਆ ਕੇ ਫਿਰ ਉਸੇ ਤਰ੍ਹਾਂ ਜਿਸ ਤਰ੍ਹਾਂ ਪਹਿਲਾਂ ਉਹਨਾਂ ਨੇ ਪ੍ਰਚਾਰ ਆਰੰਭ ਕੀਤਾ ਸੀਗਾ, ਅੰਮ੍ਰਿਤ ਸੰਚਾਰ ਦਾ ਪ੍ਰੋਗਰਾਮ ਚਲਾਇਆ ਸੀਗਾ, ਇਹ ਇੱਕ ਲਹਿਰ ਖੜੀ ਹੋਈ ਸੀਗੀ। ਸੋ ਸਾਰਿਆਂ ਅੱਗੇ ਬੇਨਤੀ ਹੈ, ਖਡੂਰ ਸਾਹਿਬ ਤੋਂ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾਈਏ ਤੇ ਫਰੀਦਕੋਟ ਤੋਂ ਆਪਾਂ ਜਿਤਾਈਏ ਜੀ ਭਾਈ ਸਾਹਿਬ ਭਾਈ ਸਰਬਜੀਤ ਸਿੰਘ ਨੂੰ। ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।